ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੰਧੂ ਜੀ, ਬਰਨਾਲੇ ਜ਼ਿਲ੍ਹੇ ਦਾ ਪਿੰਡ ਆ, ਤੇ ਇੱਕ ਤੁਹਾਨੂੰ ਜਰਸੀ ਵੈੜ ਦਿਖਾ ਦਿਆਂਗੇ ਤੇ ਨਵੀਂ ਉਮਰ 'ਚ ਦਿਖਾ ਦਿਆਂਗੇ। ਕਿਹੜਾ ਸੂਆ ਬਾਈ ਜੀ ਤੋਂ ਪੁੱਛਾਂਗੇ ਜਾਂ ਕਿੰਨੇ ਦਿਨ ਕੱਟੂਗੀ ਜਾਂ ਕਿੰਨਾ ਦੁੱਧ ਵੱਧ ਪਹਿਲੇ ਸੂਆਂ ਦਾ ਕੱਢਿਆ, ਸਾਰਾ ਕੁਝ ਬਾਈ ਜੀ ਤੋਂ ਪੁੱਛਾਂਗੇ। ਤੇ ਘਰੇ ਦੁੱਧ ਪੀਣ ਵਾਲਾ ਸੌਦਾ ਜੀ, ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਆ ਵੀਰੇ ਰੇਸ਼ਮ?
ਹਾਂ ਠੀਕ ਠਾਕ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਬੂਟਾ ਨੰਬਰ ਨੜਿਨਵੇਂ ਇੱਕ ਸੌ ਬਵੰਜਾ ਪੰਦਰਾਂ ਇੱਕ ਸੌ ਸਤਾਈ।
ਹੂੰ ਨੜਿਨਵੇਂ ਇੱਕ ਬਵੰਜਾ ਪੰਦਰਾਂ ਇੱਕ ਸੌ ਸਤਾਈ।
ਸਤਾਈ। ਦੂਜਾ ਨੰਬਰ ਵੀ ਆ ਬਿਆਸੀ ਅੱਠ ਸੌ ਨੱਬੇ ਚੌਂਤੀ ਇੱਕ ਸਤਾਈ।
ਦੂਜਾ ਨੰਬਰ ਵੀ ਬੋਲ ਦਿਓ। ਹੂੰ ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਵੀਰੇ ਰੇਸ਼ਮ, ਹੋ ਠੀਕ ਠਾਕ ਹੋ?
ਹਾਂ ਠੀਕ ਠਾਕ।
ਪਹਿਲਾਂ ਤਾਂ ਨੰਬਰ ਬੋਲਤਾ ਹਨਾ, ਤੇ ਵਪਾਰ ਦਾ ਕੰਮ ਫਿਰ ਰੋਕਤਾ ਸੀ, ਝੋਨਾ ਲਾਉਂਦੇ ਸੀ।
ਹਾਂ ਝੋਨਾ ਲਾਉਂਦੇ ਸੀ ਬਾਈ ਯਾਰ, ਝੋਨਾ ਦਾ ਕਰਕੇ ਦੋ ਚਾਰ ਪੰਦਰਾਂ ਦਿਨ ਬੰਦ ਜਿਹਾ ਕਰਤਾ ਸੀ।
ਓਕੇ ਓਕੇ। ਤੇ ਬਾਕੀ ਦੀ ਗੱਲ ਰੇਸ਼ਮ, ਲਿਆਉਣਾ ਇੱਕ ਅੱਧਾ ਤੇ ਲਿਆਉਣਾ ਚੰਗਾ ਹਨਾ।
ਲਿਆਉਣਾ ਹੀ ਚੰਗਾ ਆਪਣਾ ਉਹ ਕੰਮ ਆ ਬੂਟੇ, ਪੈਸੇ ਲਾਉਣੇ ਅਗਲੇ ਨੇ ਹਨਾ, ਚੀਜ਼ ਚੰਗੀ ਤੇ ਲੱਗ ਜਾਣ, ਅਗਲਾ ਲਾਂਭਾ ਨਹੀਂ ਦਿੰਦਾ।
ਤੇ ਹੂੰ ਹੂੰ ਤੇ ਪੰਜ ਕੁ ਵੀਡੀਓ ਆਪਾਂ ਤੁਹਾਡੇ ਨਾਲ ਪਹਿਲਾਂ ਕਵਰ ਕਰ ਚੁੱਕੇ ਹਾਂ, ਕਿਵੇਂ ਰਿਹਾ ਰਿਸਪੌਂਸ ਉਹਨਾਂ ਦਾ?
ਮੈਂ ਕਿਹਾ ਸਿਰੇ ਹੀ ਰਿਹਾ, ਆਪਾਂ ਨੂੰ ਕੋਈ ਲਾਂਭਾ ਨਹੀਂ ਆਇਆ, ਪਹਿਲੇ ਫੋਨ ਤੇ ਬੱਚੀ ਸ਼ੇਰ ਹੁੰਦੀ ਰਹੀ
ਓਕੇ ਓਕੇ। ਤੇ ਨਾਲੇ ਪਾਈਆਂ ਵੀ ਸਾਰੀਆਂ ਗੱਭਣੇ ਸੀ।
ਗੱਬਣੇ। ਹਾਂ
ਓਕੇ। ਤੇ ਜਿਹੜੀ ਰੇਸ਼ਮ ਅੱਜ, ਕਿਉਂਕਿ ਬਾਈ ਤੇਰਾ ਪਸ਼ੂ ਸਾਫ ਸੁਥਰਾ ਤੇ ਇੱਕ ਅੱਧਾ ਹੁੰਦਾ ਚੰਗਾ ਹੁੰਦਾ।
ਹਾਂ ਲਿਆਉਣਾ ਆਪਾਂ ਚੰਗਾ, ਤੇ ਇੱਕ ਲੈ ਕੇ ਜੇ ਦੋ ਲੈ ਕੇ ਮਾੜਾ ਪਸ਼ੂ ਨਹੀਂ ਲੈਣਾ
ਹੂੰ ਓਕੇ। ਤੇ ਰੇਸ਼ਮ ਜਿਹੜੀ ਅੱਜ ਆਪਾਂ ਸਕਰੀਨ ਤੇ ਵੀਰੇ ਬੈਠ ਦੇਖੀ ਜਾਂਦੇ ਆ, ਜਰਸੀ ਹੈਗੀ ਆ, ਕੋਈ ਸ਼ੱਕ ਨਹੀਂ ਇਹਦੇ ਚ, ਠੀਕ ਆ।
ਜਮਾ ਸਕਦੀ।
ਤੇ ਪੰਜਾਬ ਵਾਲੀ ਜਰਸੀ ਆ, ਤੇ ਕਿੰਨੇ ਦਿਨ ਕੱਟ ਜੂ ਬਾਈ?
ਪੰਜਾਬ ਵਾਲੀ ਗਰਮੀ ਤੋਹਫਾ ਗਾ ਬੂਟੇ, ਅੰਦਾਜ਼ੇ ਨਾਲ ਬੈਠ ਮੰਨ ਲਾ, ਬਾਕੀ ਅਗਲੇ ਦਾ ਪਸ਼ੂ ਦਾ ਕੋਈ ਪਤਾ ਨਹੀਂ ਹੁੰਦਾ, ਪੰਜ ਚਾਰ ਦਿਨ ਖੁੱਲੇ ਹੱਥ ਨਾਲ ਲੈ ਜਾਣਾ।
ਹੂੰ
ਢਿੱਲਾ ਢੁੱਲਾ ਦੇਖ ਬੱਚੀ ਦੇ, ਲੈ ਰਬੜ ਵਾਂਗੂ ਲੇਵਾ ਵਾਦਾ
ਓਕੇ। ਆ ਦੇਖੋ ਜੀ, ਢਿੱਲਾਂ ਢੁੱਲਾਂ ਕਰੋ ਚੈੱਕ, ਇੱਕ ਨੰਬਰ ਆ, ਰਬੜ ਵਾਂਗੂ ਲੇਵਾ ਵਾਧਾ। ਖੋਲੋ ਜੀ ਉਹਨੂੰ, ਤੋਰਾ ਕਰਾ ਕੇ ਚੈੱਕ।
ਥਾਣ ਥਾਣ ਦੇਖ ਬੂਟੇ ਬੱਚੀ ਦਾ,
ਕਿੰਨੇ ਦਿਨ ਕੱਟ ਜੂ ਰੇਸ਼ਮ ਵੀਰੇ?
ਪੰਜ ਛੇ ਦਿਨ ਆਰਾਮ ਨਾਲ ਲੈ ਜੀ।
ਓਕੇ, ਪੰਜ ਤੋਂ ਛੇ ਦਿਨ।
ਹਾਂ ਬੱਸੀ ਨੇ ਕੋ ਬਣ ਕੇ ਸੁਣਾ ਸੀਲ ਠੰਡੀ ਦਾ ਯਾਰ, ਮੇਰੀ ਬੱਸੀ ਵਾਪਸ ਕਰ ਦੇਣ ਤੇ ਆ ਕੇ ਸੂਕੇ ਹੀ ਬੈਠ ਲੱਤ ਮਾਰ ਦੇ ਬਾਲਟੀ ਧਰ ਜੇ ਬੱਚੇ ਚੋਈ ਜਾਣ।
ਤੇ ਸੀਲ ਠੰਡੀ ਦਾ ਤਾਂ ਕੋਈ ਅੰਤ ਨਹੀਂ ਹਨਾ। ਓਕੇ। ਸੂਆ ਦੂਜਾ ਤੇ ਦੂਜੇ।
ਲੈ ਇੱਧਰ ਵੀ ਆ ਕੇ ਦਿਖਾ ਵੀ ਦੇਣਾ ਬਾਕੀ।
ਹੂੰ ਆ ਦੇਖੋ। ਓਕੇ ਜੀ, ਆ ਦੇਖੋ।
ਲੈ ਬੱਚੇ ਪਹਿਲਾਂ ਤੋਂ ਬਹਿ ਆ ਯਾਰ, ਪੀੜੀ ਢਾ ਕੇ ਪੀੜੀ ਢਾ ਕੇ ਬੁੜੀਆਂ ਚੋਣੀਆਂ ਸੀ।
ਨਹੀਂ ਠੀਕ ਆ ਵੀਰੇ ਯਾਰ, ਭਾਵੇਂ ਦੀ ਗੱਬਣ ਦੀ ਚਵਾਈ ਕਰ ਲਾ, ਕਹਿਣ ਦਾ ਭਾਵ।
ਹਾਂ ਗੱਬਨ ਦੀਆਂ ਧਾਰਾਂ ਮਾਰ ਲੈ ਚਾਹੇ, ਠੰਡੀ ਸੀਲ ਦੀ ਤਾਂ ਗਾਰੰਟੀ ਆ ਫੁੱਲ ਹੈ।
ਲੈ ਚਲੋ ਜੀ। ਓਕੇ ਜੀ, ਲੈ ਚਲੋ। ਹੂੰ ਹੂੰ ਦਿਸੀ ਜਾਂਦੀ ਆ, ਦਿਸੀ ਜਾਂਦੀ ਆ ਵੀਰੇ।
ਬੱਚੇ ਚੋ ਲੈਣ, ਬੱਚੇ ਖੋਲ ਲੈਣ, ਆਪਾਂ ਨੂੰ ਲਾਂਭਾ ਦੇ ਦੇਣ ਕੋਈ ਬੰਦਾ ਜੇ ਘਰੇ ਰੱਖਣ ਵਾਲੇ ਨੇ ਲੈਣੀ ਵੀ ਆ।
ਹੂੰ ਓਕੇ। ਰੇਟ ਜਮਾ ਜਾਇਜ਼ ਹੋਊ ਹੋਊ ਵੀਡੀਓ ਦੇ ਵਿੱਚ ਹੀ ਜੀ, ਐਂਡ ਤਾਈਂ ਸਾਰੇ ਤੇ ਐਂਡ ਤਾਈਂ ਸਾਰੀ ਵੀਡੀਓ ਦੇਖ ਲਿਓ, ਫਿਰ ਬਾਈ ਨੂੰ ਤੁਸੀਂ ਲਾਉਣਾ ਫੋਨ।
ਹਾਂ ਦੇਣ ਲੈਣੀ ਕਰਨਾ ਰੇਟ।
ਆਹ ਦੇਖੋ ਜੀ।
ਬਾਕੀ ਬੱਸੀ ਕਿਸੇ ਪਾਸੇ ਖੁੰਝੀ ਵੀ ਨਹੀਂ, ਕੋਈ ਵੱਡਾ ਅੰਗ ਨਹੀਂ, ਬੱਸੀ ਦੂਜਾ ਸੂਆ ਸੂੰਦੀ ਆ।
ਨਹੀਂ ਵੀਰੇ ਨਹੀਂ। ਹੂੰ ਓਕੇ ਜੀ, ਆਹ ਦੇਖੋ ਜੀ, ਸਾਫ ਸੁਥਰੀ ਬੱਚੀ, ਕੁਆਲਿਟੀ ਪੂਰੀ ਚੰਗੀ ਤੇ ਥਣ ਲੇਵੇ ਦੀ ਪੂਰੀ ਸਾਫ ਆ ਜੀ। ਮੋੜ ਲਿਓ ਵੀਰੇ।
ਤੋਰਾ ਤਾਰਾ ਦਿਖਾ ਬੂਟੇ ਬੱਸੀ ਦਾ,
ਤੇ ਜਿਹੜਾ ਲੇਵਾ ਲੂਵਾ ਫਿਟਿੰਗ ਵਾਲਾ ਲੇਵਾ ਹਨਾ, ਤੇ ਕੱਲ
ਜਮਾ ਫਿਟਿੰਗ ਵਾਲਾ ਲੇਵਾ। ਥਾਣ ਦੇਖ, ਹੱਥੀ ਚਬਾਈ ਕਰ ਲਾ, ਮਸ਼ੀਨ ਲਾ ਦੇ, ਟੁੱਟ ਮਾਇਆ ਲੇਵਾ ਨਹੀਂ।
ਬਾਕੀ ਜਿਹਨੂੰ ਪੰਜਾਬ ਵਾਲੀ ਜਰਸੀ ਕਹਿੰਦੇ, ਸਾਈਜ਼ ਵੀ ਚੰਗਾ ਗਾ।
ਹਾਂ ਕੋਈ ਐ ਨਹੀਂ ਬਾਹਲੀ ਛੋਟੀ ਨਾ ਮੰਨੇ ਅਗਲਾ, ਕੱਦ ਵਾਲੀ ਬੱਛੀ ਆ।
ਹੂੰ ਆਹ ਦੇਖੋ, ਕੱਦ ਵਾਲੀ ਬੱਚੀ ਆ। ਤੇ ਦੁੱਧ ਬਾਈ ਰੇਸ਼ਮ ਕਿੰਨਾ ਕੱਢੂ ਐਤਕੀ?
ਦੁੱਧ ਬੂਟੇ ਯਾਰ ਗੱਪ ਮਾਰਨ ਨੂੰ ਜਿੰਨਾ ਮਰਜ਼ੀ ਮਾਰੀ ਜਾ, ਉਹਦਾ ਕੋਈ ਫਾਇਦਾ ਨਹੀਂ ਹਨਾ।
ਹੂੰ
ਜਿਹੜਾ ਦੁੱਧ ਅਗਲੇ ਨੇ ਭਾਂਡੇ 'ਚ ਪਾਇਆ ਤੇ ਚੋਇਆ, ਦੱਸਣ ਦੀ ਗੱਲ ਆ, ਚੌਦਾਂ ਪੰਦਰਾਂ ਕਿਲੋ ਦੁੱਧ ਚੋਇਆ ਵਾ ਬੱਛੀ ਨੇ।
ਹੂੰ ਐਤਕੀ ਫਿਰ?
ਐਤੀ ਮੈਂ ਉਮੀਦ ਲਾ ਕੇ ਜਿਹੜੇ ਹਿਸਾਬ ਨਾਲ ਬੱਛੀ ਆਪਾਂ ਨੂੰ ਪਤਾ ਆਪਾਂ ਪਸ਼ੂ ਲੈਨੇ ਆ, ਸੋਲਾਂ ਸਤਾਰਾਂ ਕਿਲੋ ਬੱਸੀ ਦੁੱਧ ਪਾ ਦੂ, ਬਾਕੀ ਅਗਲੇ ਦਾ ਸੇਵਾ ਦਾ।
ਹੂੰ। ਜਮਾ ਜਾਇਜ਼ ਗੱਲ ਆ। ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰੋ ਚੈੱਕ, ਕੁਆਲਿਟੀ ਥਣਾਂ ਦੀ।
ਲੈ ਠੰਡੀ ਠੁੰਡੀ ਦੇਖ,
ਲੈ ਚਲੋ ਵੀਰੇ। ਹੂੰ, ਆ ਰੱਸਾ ਸਿੱਟਤਾ ਉੱਤੇ।
ਰੱਸਾ ਹੇਠ ਦਾ ਖੁੱਲੀ ਛੱਡ ਦੇ ਲੈ, ਪਸ਼ੂ ਨਾ ਠੰਡਾ, ਲਾਂਬੇ ਵਾਲਾ ਪਸ਼ੂ ਨਹੀਂ ਲੈਣਾ ਤੇ ਅਗਲੇ ਦੇ ਬੱਚੇ ਚੋਈ ਜਾਣ,
ਹੂੰ, ਓਕੇ ਓਕੇ ਜੀ, ਓਕੇ ਜੀ, ਜਮਾ ਜਮਾ ਜੀ। ਲੈ ਚੱਲ ਬਾਈ, ਇਹਦਾ ਜਮਾ ਯਾਰ ਗਾਰੰਟੀ ਵਾਲੀ ਗੱਲ ਆ ਬਸ, ਜਿਹੜੀ ਪੰਜ ਚਾਰ ਦਿਨ ਕੱਟਦੀ ਉਹੀ ਆ ਨਾ।
ਉਹ ਕੰਮ ਨਹੀਂ ਵੀ ਉਹ ਹੋ ਗਿਆ। ਹਾਂ ਬੱਸੀ ਦਾ
ਰੇਸ਼ਮ ਫਿਰ ਕਿੰਨੇ ਪੈਸੇ ਲੈਣੇ ਆ ਇਹਦੇ ਬਾਈ?
ਬੂਟੇ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਾ,
ਲੈਣ ਦੇਣੀ ਦੱਸੀ ਬਸ,
ਮੁੱਲ ਹੈਗਾ ਪੈਂਹਠ ਹਜ਼ਾਰ,
ਦੇਣੀ ਕਿੰਨੇ ਦੀ ਆ?
ਬੱਸੀ ਦੇਣੀ ਆ ਤਰੇਹਠ ਹਜ਼ਾਰ ਦੀ, ਤਰੇਹਠ ਹਜ਼ਾਰ ਚੋਂ ਦੋ ਸੌ ਛੋੜ ਕਰਨੀ।
ਪੰਜ ਸੌ ਹੀ ਕਰਦੀ।
ਚੱਲ ਤੂੰ ਕਹਿਦਾ ਪੰਜ ਸੌ ਕਰਨੀ।
ਲੈ ਠੀਕ ਆ ਵੀਰੇ, ਤੇਰੀ ਗੱਲ ਜਮਾ ਜਾਇਜ਼ ਆ। ਦੇਖੋ ਜੀ।
ਬਸੀ ਚੀਜ਼ ਆ, ਇੱਕ ਅਗਲਾ ਜਾ ਰੱਖੂਗਾ, ਲਾਂਬੇ ਵਾਲਾ ਪਸ਼ੂ ਨਹੀਂ ਲੈਂਦੇ ਆਪਾਂ।
ਹੂੰ, ਓਕੇ ਜੀ। ਆ ਦੇਖੋ ਕੁਆਲਿਟੀ ਕਰੋ ਚੈੱਕ, ਇੱਕ ਨੰਬਰ। ਤੇ ਨੰਬਰ ਬਾਈ ਫੇਰ ਬੋਲ ਦਿਓ।
ਨੜਿਨਵੇਂ ਇੱਕ ਸੌ ਬਵੰਜਾ ਪੰਦਰਾਂ ਇੱਕ ਸੌ ਸਤਾਈ,
ਹੂੰ, ਪਿੰਡ ਆਪਣਾ?
ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ,
ਤਹਿਸੀਲ ਤਪ। ਓਕੇ, ਇੱਕ ਬੈੜ ਸੀ, ਇੱਕ ਤੁਹਾਨੂੰ ਦਿਖਾਤੀ। ਧੰਨ ਹੂੰ,
ਨੇੜੇ ਇਧਰੋਂ ਭਦੌੜ ਸੱਤ ਕਿਲੋਮੀਟਰ ਤੇ ਇਧਰੋਂ ਤਪਾ ਪੰਦਰਾਂ ਕਿਲੋਮੀਟਰ।
ਧੰਨਵਾਦ ਜੀ।